ਇੱਕ ਸਵਾਲ ਅਜਿਹੇ ਪਾਸਟਰ ਤੋਂ ਜੋ ਸੇਵਾ 'ਚ ਆ ਕੇ ਵੀ ਸ਼ਰਾਬ ਪੀਂਦਾ ਰਿਹਾ। ਤੁਸੀਂ ਲੋਕਾਂ ਨੂੰ ਸਵਾਲ ਕਰਦੇ ਹੋ ਕਿ ਇੰਨੇ ਕਿੱਲਿਆਂ 'ਚ ਇੰਨੇ ਲੋਕ ਬੈਠ ਸਕਦੇ ਹਨ, ਤੁਹਾਨੂੰ ਸਾਰਾ ਪਤਾ ਹੈ। ਤੇ ਇਹ ਵੀ ਦੱਸੋ ਕਿ ਜਦੋਂ ਤੁਸੀਂ ਸ਼ਰਾਬ ਪੀਂਦੇ ਸੀ, ਤੁਸੀਂ ਕਹਿੰਦੇ ਹੋ ਕਿ ਮੈਂ ਸੇਵਾ 'ਚ ਸੀ, ਫਿਰ ਤੁਸੀਂ ਲੋਕਾਂ ਦੇ ਹੱਥ ਵੀ ਰੱਖੇ, ਲੇ ਹੈਂਡ ਵੀ ਕੀਤੇ। ਤੁਹਾਨੂੰ ਪਤਾ ਹੈ ਜਦੋਂ ਇੱਕ ਸ਼ਰਾਬੀ ਬੰਦਾ ਲੇ ਹੈਂਡ ਕਰੇਗਾ ਤੇ ਸ਼ਰਾਬ ਦੀ ਸਪਿਰਿਟ ਟਰਾਂਸਫਰ ਹੁੰਦੀ ਹੈ, ਤੇ ਤੁਸੀਂ ਕਿੰਨਿਆਂ ਵਿੱਚ ਹੀ ਸ਼ਰਾਬ ਦੀ ਸਪਿਰਿਟ ਪਾ ਦਿੱਤੀ। ਸ਼ਰਾਬੀ ਅਗੁਆ ਜੀ, ਤੁਸੀਂ ਦੂਜਿਆਂ ਦੀਆਂ ਗੱਲਾਂ 'ਚ ਬਹੁਤ ਇੰਟਰਸਟ ਰੱਖਦੇ ਹੋ, ਪਰ ਤੁਹਾਨੂੰ ਆਪਣੀ ਗੱਲਾਂ ਭੁੱਲ ਜਾਂਦੀਆਂ ਨੇ। ਕੀ ਤੁਸੀਂ ਉਹਨਾਂ ਲੋਕਾਂ ਨੂੰ ਬੁਲਾ ਕੇ ਮਾਫੀ ਮੰਗੀ? ਤੁਸੀਂ ਦੁਬਾਰਾ ਤੌਬਾ ਕਰਨ ਤੋਂ ਬਾਅਦ ਉਹਨਾਂ ਤੇ ਪ੍ਰੇਅਰ ਕੀਤੀ? ਤੁਸੀਂ ਇੱਕ ਗੱਲ ਨੂੰ ਕਲੀਅਰ ਕਰੋ ਤੇ ਇਸ ਗੱਲ ਤੇ ਚਾਨਣ ਪਾਓ। ਸ਼ਰਾਬੀ ਅਗੂਏ, ਇਹ ਵੀ ਦੱਸੋ ਕਿਹੜੇ ਸੰਨ ਦੀ ਗੱਲ ਹੈ ਜਦੋਂ ਤੁਸੀਂ ਸ਼ਰਾਬ ਪੀਂਦੇ ਸੀ? ਸੇਵਾ ਕਰਦੇ ਵਕਤ ਮੰਨ ਲਓ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਬਾਰਾਂ ਤੱਕ ਚਾਰ ਸਾਲਾਂ ਵਿੱਚ ਜਿਨ੍ਹਾਂ ਨੇ ਲੇ ਹੈਂਡ ਕਰਵਾਇਆ, ਉਹ ਜ਼ਰੂਰ ਕਿਸੇ ਅੱਛੇ ਪਾਸਟਰ ਤੋਂ ਵੀ ਲੇ ਹੈਂਡ ਕਰਵਾ ਲੈਣ। ਜੇ ਸਾਨੂੰ ਐਗਜ਼ੈਕਟ ਸਨ ਨਹੀਂ ਪਤਾ ਤੇ ਸ਼ਰਾਬੀ ਅਗੁਆ ਜੀ ਦੱਸਣ ਕਦੋਂ ਉਹ ਸ਼ਰਾਬ ਪੀਂਦੇ ਸੀ ਤੇ ਕਿੰਨੀ ਗਿਣਤੀ 'ਚ ਲੋਕਾਂ ਨੇ ਉਹਨਾਂ ਕੋਲੋਂ ਲੇ ਹੈਂਡ ਕਰਵਾਇਆ, ਤਾਂ ਕਿ ਦੁਬਾਰਾ ਉਹ ਵੀ ਲੇ ਹੈਂਡ ਕਰਵਾ ਲੈਣ, ਕਿਉਂਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਸ਼ਰਾਬੀ ਅਗੁਏ ਤੋਂ ਲੇ ਹੈਂਡ ਨਹੀਂ ਕਰਵਾਉਣਾ ਸੀ। ਤੇ ਸਾਡੇ ਸਤਿਕਾਰਯੋਗ ਸ਼ਰਾਬੀ ਅਗੁਏ ਨੇ ਤੌਬਾ ਕਰ ਲਈ ਹੈ, ਤੇ ਇਸ ਲਈ ਤੇ ਇਹ ਲੋਕਾਂ ਨੂੰ ਦੱਸ ਦੇਣ ਉਹ ਇੱਕ ਅੱਛੇ ਦਾਸ ਤੋਂ ਲੇ ਹੈਂਡ ਕਰਵਾ ਲੈਣ ਤਾਂ ਕਿ ਲੋਕਾਂ ਤੇ ਸ਼ਰਾਬ ਦੀ ਸਪਿਰਿਟ ਦਾ ਅਸਰ ਖਤਮ ਹੋ ਜਾਵੇ।